ਆਓ ਗੁਰੂ ਕੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਤਿਗੁਰਾਂ ਦੀ ਪਾਵਨ ਸ਼ਬਦ ਵਿਚਾਰਾਂ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਆਓ ਸਤਿਗੁਰਾਂ ਦੇ ਚਰਨਾਂ 'ਚ ਸੁਰਤ ਨੂੰ ਜੋੜੀਏ, ਇੱਕ ਮਨ ਇੱਕ ਚਿੱਤ ਹੋ ਕੇ, ਸਾਵਧਾਨ ਹੋ ਕੇ ਸਤਿਗੁਰਾਂ ਦੇ ਭੈ ਦੇ ਵਿੱਚ ਬੜੇ ਅਦਬ ਨਾਲ, ਬੜੇ ਸਤਿਕਾਰ ਨਾਲ ਰਸਨਾ ਨੂੰ ਪਵਿੱਤਰ ਕਰੀਏ। ਗੱਜ ਕੇ ਆਖਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਇਹ ਜੋ ਸ਼ਬਦ ਆਪਾਂ ਗਾਇਨ ਕਰ ਰਹੇ ਹਾਂ, ਇਹ ਪਾਵਨ ਸ਼ਬਦ ਰਾਗ ਗੂਜਰੀ ਦੇ ਵਿੱਚ ਭਗਤ ਤਿਰਲੋਚਨ ਜੀ ਨੇ ਆਪਣੀ ਪਵਿੱਤਰ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਹੈ। ਪੰਜ ਸੌ ਛੱਬੀ ਅੰਗ ਦੇ ਉੱਪਰ ਇਹ ਪਾਵਨ ਸ਼ਬਦ ਸੁਸ਼ੋਭਿਤ ਹੈ। ਗੂਜਰੀ ਰਾਗ ਦੇ ਵਿੱਚ ਪਾਵਨ ਸ਼ਬਦ ਨੂੰ ਉਚਾਰਨ ਕੀਤਾ ਹੋਇਆ ਹੈ। ਕੀ ਕਹਿੰਦੇ ਨੇ ਭਗਤ ਜੀ, ਆਓ ਵਿਚਾਰ ਕਰੀਏ। ਭਗਤ ਜੀ ਪਵਿੱਤਰ ਮੁਬਾਰਕ ਰਸਨਾ ਤੋਂ ਉਚਾਰਨ ਕਰਦੇ ਨੇ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ।
ਮਰੈ
ਸਰਪ ਜੋਨ ਵਲ ਵਲ ਆਉ ਤਰੈ, ਅਰੀ ਬਾਈ ਗੋਬਿੰਦ ਨਾਮ ਮਤ ਵੀਸਰੈ ਰਹਾਉ।
ਵਲ ਵੀਸਰੈ।
ਹੁਣ ਇਹ ਪਾਵਨ ਸ਼ਬਦ ਦੀ ਜੇ ਸੁਖੈਨ ਅਰਥਾਂ ਦੇ ਵਿੱਚ ਇਹਦੀ ਵਿਚਾਰ ਕਰੀਏ ਤਾਂ ਸਿੱਧਾ ਸਿੱਧਾ ਸਪਸ਼ਟ ਹੁੰਦਾ ਹੈ ਵੀ ਭਗਤ ਜੀ ਕੀ ਕਹਿਣਾ ਚਾਹੁੰਦੇ ਨੇ। ਕਹਿੰਦੇ ਜੋ ਮਨੁੱਖ ਮਰਨ ਵੇਲੇ ਆਪਣੇ ਆਖਰੀ ਸਮੇਂ, ਜਿਹੜਾ ਮਨੁੱਖ ਆਪਣੀ ਆਖਰੀ ਸਮੇਂ ਆਪਣੀ ਸੁਰਤ ਨੂੰ, ਆਪਣੇ ਧਿਆਨ ਨੂੰ ਧਨ, ਪਦਾਰਥ, ਵਸਤੂਆਂ, ਆਪਣੀ ਪ੍ਰਾਪਰਟੀ, ਆਪਣੇ ਸਾਰੇ ਪਦਾਰਥ, ਕਹਿੰਦੇ ਜੇਕਰ ਮਰਨ ਵੇਲੇ ਉਹਦਾ ਧਿਆਨ, ਉਹਦੀ ਸੁਰਤ ਇਸੇ ਸੋਚ ਵਿੱਚ ਜੇਕਰ ਮਰਦਾ ਨਾ ਉਹ ਵੀ ਮੇਰਾ ਧਨ, ਮੇਰੀਆਂ ਵਸਤੂਆਂ, ਮੇਰੀ ਪ੍ਰਾਪਰਟੀ, ਮੇਰਾ ਸਾਰਾ ਖਜ਼ਾਨਾ, ਤੇ ਪਾਤਸ਼ਾਹ ਕਹਿੰਦੇ ਉਹਦੀ ਮਰਨ ਵੇਲੇ ਜੇਕਰ ਇਹ ਬਿਰਤੀ ਹੈ, ਭਗਤ ਜੀ ਕਹਿੰਦੇ ਜੇਕਰ ਉਹਦੀ ਸੁਰਤ ਇੱਥੇ ਟਿਕੀ ਹੋਈ ਹੈ ਤਾਂ ਫਿਰ ਅੱਗੇ ਦੱਸਦੇ ਨੇ ਫਿਰ ਕੀ ਹੁੰਦਾ। ਕਹਿੰਦੇ ਸਰਪ ਜੋਨ ਵਲ ਵਲ ਆਉ ਤਰੇ।
ਵਲ
ਹੁਣ ਦੇਖ ਲਓ ਇਸੇ ਪ੍ਰਸ਼ਨ ਦਾ ਉੱਤਰ ਵੀ ਦੇ ਰਹੇ ਨੇ ਭਗਤ ਜੀ, ਕਹਿੰਦੇ ਉਹ ਮੁੜ ਮੁੜ ਕਹਿੰਦੇ ਸੱਪ ਦੀ ਜੂਨੇ ਪੈਂਦਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਕਿਉਂ ਕਰਕੇ ਪੈਂਦਾ? ਕਿਉਂਕਿ ਸੁਰਤ ਉਹਦੀ ਧਨ ਪਦਾਰਥ ਵਿੱਚ ਹੈ। ਫਿਰ ਅੱਗੇ ਭਗਤ ਜੀ ਕਹਿੰਦੇ, ਅਰੀ ਬਾਈ ਗੋਬਿੰਦ ਨਾਮ ਮਤ
ਵੀਸਰੈ।
ਅਰੀ ਬਾਈ ਦਾ ਭਾਵ ਹੈ ਭੈਣੀ। ਮਨੁੱਖ ਨੂੰ, ਮਾਤ ਲੋਕ ਦੇ ਜੀਵਾਂ ਨੂੰ ਸਤਿਗੁਰ ਨੇ ਭੈਣੇ ਸੰਬੋਧਨ ਕੀਤਾ। ਕਹਿੰਦੇ ਭੈਣੇ ਮੇਰੇ ਲਈ ਅਰਦਾਸ ਕਰ, ਮੈਨੂੰ ਕਦੇ ਵੀ ਪ੍ਰਮਾਤਮਾ ਦਾ ਨਾਂ ਨਾ ਵਿਸਰੇਗਾ ਜਕਿਆ ਆਖੋ ਸਤਿਨਾਮ।
ਵਾਹਿ।
ਅਰੀ ਬਾਈ ਗੋਬਿੰਦ ਨਾਮ ਮਤ ਵਿਸਰੇ, ਮੈਨੂੰ ਕਦੇ ਵੀ ਉਹਦਾ ਨਾਮ ਨਾ ਮੇਰੇ ਚੇਤੇ ਤੋਂ ਨਿਕਲ ਜਾਵੇ, ਤਾਂ ਜੋ ਅੰਤ ਵੇਲੇ ਵੀ ਮੇਰੇ ਚੇਤਿਆਂ ਵਿੱਚ ਮੇਰਾ ਪਰਮਾਤਮਾ ਰਹੇਗਾ ਜਕਿਆ ਆਖੋ ਸਤਿਨਾਮ।
ਵੀਸਰੈ। ਵਾਹਿ।
ਅੰਤ ਵੇਲੇ ਮਤਾ ਕਿਤੇ ਮੇਰੀ ਸੁਰਤੀ ਕਿਤੇ ਹੋਰ ਚਲੀ ਜਾਵੇ ਤੇ ਉਹੀ ਸੁਰਤੀ ਮੇਰੀ ਮੁਕਤੀ ਦੇ ਵਿੱਚ ਐਡੀ ਵੱਡੀ ਇੱਕ ਠੋਕਰ ਲੱਗ ਜਾਵੇਗੀ, ਚੋਟ ਲੱਗ ਜਾਵੇਗੀ, ਜੇਕਰ ਬਿਰਤੀ ਕਿਤੇ ਹੋਰ ਟੇਕੀ ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਹੁਣ ਕਹਿੰਦੇ ਅਰੀ ਬਾਈ ਗੋਬਿੰਦ ਨਾਮ ਮਤ ਵਿਸਰੇ, ਕਹਿੰਦੇ ਭੈਣੇ ਮੇਰੇ ਲਈ ਅਰਦਾਸ ਕਰ ਮੇਰੇ ਪਾਤਸ਼ਾਹ ਅੱਗੇ, ਮੇਰੇ ਚੇਤਿਆਂ ਦੇ ਵਿੱਚੋਂ ਕਿਤੇ ਪਰਮਾਤਮਾ ਦਾ ਨਾਮ ਨਾ ਭੁੱਲਿਆ ਜਾਵੇਗਾ ਜਗੀ ਆਖੋ ਸਤਿਨਾਮ।
ਵਾਹਿਗੁਰੂ।
ਅੱਗੇ ਭਗਤ ਜੀ ਫਰਮਾਉਂਦੇ ਨੇ, ਆਓ ਪੜ੍ਹੀਏ। ਅੰਤ ਕਾਲ ਜੋ ਇਸਤਰੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ।
ਮਹਿ ਜੇ ਮਰੈ।
ਕਹਿੰਦੇ ਜੋ ਮਨੁੱਖ ਮਰਨ ਸਮੇਂ ਆਪਣੀ ਇਸਤਰੀ ਨੂੰ ਯਾਦ ਕਰਦਾ ਹੈ ਤੇ ਜਾਂ ਉਸੇ ਸੁਰਤੀ ਵਿੱਚ ਆਪਣੇ ਪ੍ਰਾਣ ਤਿਆਗਦਾ, ਜਿਹੜਾ ਮਨੁੱਖ ਮਰਨ ਵੇਲੇ ਆਪਣੀ ਇਸਤਰੀ ਨੂੰ ਚੇਤੇ ਕਰਦਾ ਜਾਂ ਉਹਦੀ ਯਾਦ ਵਿੱਚ ਪ੍ਰਾਣ ਤਿਆਗਦਾ, ਫਿਰ ਕੀ ਕਹਿੰਦੇ? ਵੇਸਵਾ ਜੋਨ ਵੱਲ ਵੱਲ ਆਉ ਤਰੈ ਗਜ ਕੇ ਆਖੋ ਸਤਨਾਮ।
ਵੱਲ ਵਾਹਿਗੁਰੂ।
ਮੁੜ ਮੁੜ ਵੇਸਵਾ ਦਾ ਜਨਮ ਲੈਂਦਾ ਏ, ਕਿਉਂਕਿ ਚੇਤਿਆਂ ਵਿੱਚ ਇਸਤਰੀ ਸੀ ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜਿਹੜੀ ਸੁਰਤੀ ਲੈ ਕੇ ਮਰਾਂਗੇ ਉਹੀ ਸੁਰਤੀ ਤੁਹਾਡੀ ਜੂਨੀਆਂ ਦੇ ਵਿੱਚ ਭਟਕਣ ਦਾ ਕਾਰਨ ਬਣੇਗੀ ਗੱਜ ਕੇ ਆਖੋ ਸਤਨਾਮ।
ਵਾਹਿ।
ਅੰਤ ਕਾਲ ਜੋ ਲੜਕੇ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ।
ਮਹਿ ਜੇ ਮਰੈ।
ਕਹਿੰਦੇ ਜੋ ਮਨੁੱਖ ਆਪਣੇ ਅੰਤਲੇ ਸਮੇਂ ਪੁੱਤਰਾਂ ਨੂੰ ਯਾਦ ਕਰਦਾ ਏ, ਆਪਣੀ ਔਲਾਦ ਨੂੰ ਯਾਦ ਕਰਦਾ ਏ, ਪੁੱਤਰਾਂ ਨੂੰ ਯਾਦ ਕਰਦਾ ਕਰਦਾ ਭੁੱਬਾ ਮਾਰ ਕੇ ਉਹਨਾਂ ਦੇ ਸੋਗ ਵਿੱਚ ਆਪਣੀ ਮੌਤ, ਆਪਣੇ ਪ੍ਰਾਣ ਤਿਆਗ ਦਿੰਦਾ, ਫਿਰ ਕੀ ਕਹਿੰਦੇ? ਸੂਕਰ ਜੋਨ ਵੱਲ ਵੱਲ ਉਤਰੇ।
ਵੱਲ ਵੱਲ।
ਸ਼ੂਕਰ ਕਹਿੰਦੇ ਨੇ ਸੂਰ ਨੂੰ, ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸੂਰ ਦੀ ਜੂਨੇ ਮੁੜ ਮੁੜ ਜੰਮਦਾ ਏ। ਜਿਹੜਾ ਮਨੁੱਖ ਆਪਣੇ ਅੰਤਲੇ ਚੇਤਿਆਂ ਦੇ ਵਿੱਚ ਆਪਣੀ ਔਲਾਦ ਨੂੰ ਚੇਤੇ ਕਰਦਾ, ਫਿਰ ਕਹਿੰਦੇ ਅੰਤ ਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ।
ਮਹਿ ਜੇ ਮਰੈ।
ਕਹਿੰਦੇ ਜਿਹੜਾ ਮਨੁੱਖ ਅਖੀਰ ਵੇਲੇ ਆਪਣੇ ਘਰ, ਆਪਣੇ ਮਹਿਲ ਮਾੜੀਆਂ, ਆਪਣੇ ਬੰਗਲਿਆਂ ਦੇ ਹੌਂਕੇ ਲੈਂਦਾ, ਇਹਨਾਂ ਹੌਂਕਿਆਂ ਦੇ ਵਿੱਚ ਜਿਹੜਾ ਸਰੀਰ ਛੱਡ ਜਾਂਦਾ, ਫਿਰ ਕੀ ਕਹਿੰਦੇ ਨੇ? ਕਹਿੰਦੇ ਪ੍ਰੇਤ ਜੋਨ ਵਲ ਵਲ ਔਤਰੇ।
ਜੋਨ ਵਾਲਾ।
ਜਿਹਦੀ ਸੁਰਤੀ ਘਰ ਦੇ ਵਿੱਚ ਰਹੇਗੀ, ਜਿਹਦੀ ਸੁਰਤੀ ਆਪਣੀ ਕੋਠੀ ਆਪਣੇ ਬੰਗਲੇ ਦੇ ਵਿੱਚ ਰਹੇਗੀ, ਕੀ ਹੁੰਦਾ? ਕਹਿੰਦੇ ਮੁੜ ਮੁੜ ਉਹ ਉੱਥੇ ਹੀ ਭਟਕਦਾ ਰਹਿੰਦਾ ਫਿਰ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਕਿਉਂਕਿ ਸੁਰਤ ਉੱਥੇ ਟਿਕ ਗਈ। ਫਿਰ ਅੰਤਲੀ ਪੰਕਤੀ ਵਿੱਚ ਭਗਤ ਜੀ ਫਰਮਾਉਂਦੇ ਨੇ, ਅੰਤ ਕਾਲ ਨਾਰਾਇਣ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ।
ਨਾ ਮਹਿ ਜੀਵ।
ਹੁਣ ਕਹਿੰਦੇ ਤਰਲੋਚਨ ਜੀ ਕਹਿੰਦੇ ਨਾ ਬੜੇ ਪਿਆਰ ਨਾਲ, ਕਹਿੰਦੇ ਜਿਹੜਾ ਮਨੁੱਖ ਅੰਤਲੇ ਸਮਿਆਂ ਦੇ ਵਿੱਚ ਪਰਮਾਤਮਾ ਨੂੰ ਚੇਤੇ ਕਰਦਾ, ਜੇਕਰ ਉਸੇ ਯਾਦ ਵਿੱਚ ਟਿਕਿਆ ਹੋਇਆ ਚੋਲਾ ਤਿਆਗ ਦੇਵੇ ਪਰਮਾਤਮਾ ਦੀ ਯਾਦ ਵਿੱਚ। ਹੁਣ ਇੱਥੇ ਇਹ ਨਹੀਂ ਵੀ ਮਨੁੱਖ ਸੌ ਸਾਲ ਤਾਂ ਮਨੁੱਖ ਪਾਪ ਕਰਦਾ ਰਹੇ, ਅੰਤਲੇ ਵੇਲੇ ਕਈ ਵਾਰ ਮਨ ਦੇ ਵਿੱਚ ਖਿਆਲ ਆ ਜਾਂਦਾ ਵੀ ਸ਼ਾਇਦ ਅੰਤਲੀ ਉਮਰ ਦੇ ਵਿੱਚ ਅਸੀਂ ਭਗਵਾਨ ਨੂੰ ਚੇਤੇ ਕਰ ਲਾਂਗੇ। ਚੇਤੇ ਵੀ ਅੰਤ ਵੇਲੇ ਤਾਂ ਹੀ ਆਉਂਦਾ ਜੇਕਰ ਉਹਦੀ ਕਿਰਪਾ ਹੋਵੇਗਾ। ਜੇ ਕਿ ਆਖੋ ਸਤਨਾਮ।
ਵਾਹਿਗੁਰੂ।
ਨਹੀਂ, ਅੰਤਲੇ ਸਮੇਂ ਤਾਂ ਪਤਾ ਹੀ ਨਹੀਂ ਸੁਰਤੀ ਕਿੱਥੇ ਹੁੰਦੀ ਹੈ। ਕੋਈ ਵਿਰਲਾ ਹੁੰਦਾ ਜਿਹਦਾ ਅੰਤਲਾ ਸਮਾਂ ਸਤਿਗੁਰ ਦੇ ਚਰਨਾਂ 'ਚ, ਸਤਿਗੁਰ ਦੀ ਸੁਰਤ 'ਚ, ਸਤਿਗੁਰ ਦੇ ਪ੍ਰੀਤ 'ਚ ਆਪਣਾ ਚੋਲਾ ਤਿਆਗਦਾ, ਕੋਈ ਵਿਰਲਾ ਹੁੰਦਾ। ਪਾਤਸ਼ਾਹ ਕਹਿੰਦੇ, ਭਗਤ ਜੀ ਕਹਿੰਦੇ, ਭਾਈ ਜਿਹੜਾ ਮਨੁੱਖ ਸਤਿਗੁਰ ਦੀ ਪ੍ਰੀਤ ਵਿੱਚ ਯਾਦ ਵਿੱਚ ਟਿਕਿਆ ਹੋਇਆ ਚੋਲਾ ਤਿਆਗ ਦੇਵੇ, ਕਹਿੰਦੇ ਬਦਤ ਤਲੋਚਨ ਤੇ ਨਰ ਮੁਕਤਾ ਪੀਤੰਬਰ ਵਾਕੇ ਹਿਰਦੈ ਵਸੈ।
ਹਿਰਦੈ ਵਸੈ।
ਬਦਤ ਆਖਦਾ ਹੈ, ਮੁਕਤਾ ਮਾਇਆ ਦੇ ਬੰਧਨਾਂ ਚੋਂ ਆਜ਼ਾਦ ਹੋਣਾ, ਪੀਤੰਬਰ ਪੀਲੇ ਕੱਪੜਿਆਂ ਵਾਲਾ ਕ੍ਰਿਸ਼ਨ ਅਵਤਾਰ ਪਰਮਾਤਮਾ ਦਾ ਰੂਪ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਕਹਿੰਦੇ ਉਹ ਮਨੁੱਖ ਧਨ, ਇਸਤਰੀ, ਪੁੱਤਰ, ਘਰ, ਮਹਿਲ, ਮਾੜੀਆਂ, ਬੰਗਲਿਆਂ ਦੇ ਮੋਹ ਤੋਂ ਆਜ਼ਾਦ ਹੋ ਜਾਂਦਾ ਤੇ ਉਹਦੇ ਹਿਰਦੇ ਵਿੱਚ ਪਰਮਾਤਮਾ ਆਪ ਵਸਦਾ ਆ ਕੇ, ਫਿਰ ਉਹ ਚੁਰਾਸੀ ਲੱਖ ਜੂਨਾਂ ਤੋਂ ਮੁਕਤ ਹੋ ਜਾਂਦਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਕਿਉਂਕਿ ਉਹਦੀ ਸੁਰਤੀ ਕੇਵਲ ਮੁਕਤੀ ਰੂਪ ਗੁਰੂ ਦੇ ਵਿੱਚ ਸੀਗਾ। ਜੇ ਕਿ ਆਖੋ ਸਤਨਾਮ।
ਵਾਹਿਗੁਰੂ।
ਕਿਉਂਕਿ ਜੇਕਰ ਮੁਕਤੀ ਵਾਲੇ ਗੁਰੂ ਦੇ ਵਿੱਚ, ਪੂਰੇ ਗੁਰੂ ਦੇ ਵਿੱਚ ਤੇਰੀ ਸੁਰਤ ਹੋਵੇਗੀ ਤਾਂ ਤੇਰੀ ਭਟਕਣਾ ਖਤਮ ਹੋ ਜਾਵੇਗੀ। ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਗਰੀਬ ਨਿਵਾਜ ਸਾਹਿਬ ਜੀ ਇਹ ਪਾਵਨ ਬਾਣੀ ਇਸੇ ਤਰ੍ਹਾਂ ਦੱਸਦੇ ਹਨ ਵੀ ਕਿਵੇਂ ਸੁਰਤੀ ਮਨੁੱਖ ਆਪਣੇ ਅੰਤਲੇ ਸਾਹਾਂ ਦੇ ਵਿੱਚ ਟਿਕਾ ਕੇ ਔਰ ਕਿਹੜੀਆਂ ਕਿਹੜੀਆਂ ਜੂਨਾਂ ਦੇ ਵਿੱਚ ਫਿਰ ਉਹਦੀ ਵਾਪਸੀ ਹੁੰਦੀ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।